ਪਾਲਿਸੀ ਹੈ ਐਜੂਕੇਸ਼ਨ ਦੇ ਉੱਪਰ ਕਿ ਐਜੂਕੇਸ਼ਨ ਨੂੰ ਬਿਹਤਰ ਕਰਨਾ ਹੈ। ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਔਰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਦੇ ਉੱਦਮਾਂ ਸਦਕਾ ਔਰ ਖਾਸ ਤੌਰ ਤੇ ਸਾਡੇ ਜ਼ਿਲ੍ਹੇ ਦੇ ਡੀਓ ਜਸਪਾਲ ਮੌਂਗਾ ਜੀ, ਸਾਡੇ ਇੱਥੋਂ ਦੇ ਬੀਪੀਓ ਰਾਜਵਿੰਦਰ ਜੀ ਔਰ ਜਗਦੀਪ ਜੀ ਔਰ ਖਾਸ ਤੌਰ ਤੇ ਇਸ ਸਕੂਲ ਦੇ ਮੁਖੀ ਜਸਵੰਤ ਸਿੰਘ ਜੀ, ਜਿਨ੍ਹਾਂ ਦੇ ਉੱਦਮ ਸਦਕਾ ਇਹ ਸਕੂਲ ਨੂੰ ਫੁੱਲ ਏਸੀ ਕੀਤਾ ਗਿਆ ਹੈ। ਸਾਰੇ ਕਮਰਿਆਂ ਦੇ ਵਿੱਚ ਏਸੀ ਲਾਏ ਗਏ ਆ ਤਾਂ ਕਿ ਬੱਚਿਆਂ ਨੂੰ ਗਰਮੀ ਦੇ ਵਿੱਚ ਕੋਈ ਦਿੱਕਤ ਨਾ ਆਵੇ। ਔਰ ਇੱਥੇ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਜਦੋਂ ਸਟਾਫ ਨਾਲ ਗੱਲ ਹੋਈ ਤੇ ਇਹਨਾਂ ਨੇ ਇਹ ਗੱਲ ਕਹੀ ਕਿ ਸਾਡੇ ਸਕੂਲ ਦੀ ਜਿਹੜੀ ਕਪੈਸਿਟੀ ਹੈ ਉਹ ਘਟ ਗਈ, ਸਾਡੇ ਸਕੂਲ ਦੇ ਵਿੱਚ ਅਸੀਂ ਬੱਚਿਆਂ ਨੂੰ ਐਡਮਿਸ਼ਨ ਦੇਣ ਤੋਂ ਇਨਕਾਰ ਕੀਤਾ। ਇਹ ਪਹਿਲੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਐਡਮਿਸ਼ਨ ਲੈਣ ਦੇ ਲਈ ਲਾਈਨ ਦੇ ਵਿੱਚ ਲੱਗਣਾ ਪਿਆ। ਇਹ ਮਾਨ ਸਰਕਾਰ ਦੇ ਜਿਹੜੇ ਹੁਕਮ ਸੀ, ਮਾਨ ਸਰਕਾਰ ਦੇ ਉੱਦਮ ਹੈ ਜਿਹੜੇ ਐਜੂਕੇਸ਼ਨ ਦੇ ਵਿੱਚ ਚੰਗੇ ਕਦਮ ਪੁੱਟ ਰਹੀ ਹੈ, ਉਹਦਾ ਇਹ ਰਿਜ਼ਲਟ ਹੈ।
ਜਿਸ ਤਰ੍ਹਾਂ ਕਈ ਬਿਲਡਿੰਗਾਂ ਸਕੂਲ ਪ੍ਰਾਇਮਰੀ ਸਕੂਲਾਂ ਵਿੱਚ ਜਿਹੜੀ ਕਿ ਕੰਡਮ ਹੋ ਚੁੱਕੀ ਹੈ, ਉਹਨਾਂ ਦਾ ਵੀ ਕੋਈ ਉਪਰਾਲਾ ਕਰ ਰਹੇ ਹੋ ਜਾਂ ਕਿਸੇ ਤਰ੍ਹਾਂ ਜਾਂ ਪੂਰੇ ਪੰਜਾਬ ਵਿੱਚ ਵੀ ਏਸੀ ਲਾਏ?
ਸਰ, ਕਈ ਜਗ੍ਹਾ ਬਿਲਡਿੰਗਾਂ ਵੀ ਕਮਜ਼ੋਰ ਆ, ਉਹਨੂੰ ਲੈ ਕੇ ਮਾਨ ਸਰਕਾਰ ਦੀ ਕੀ ਪਾਲਿਸੀ ਹੈ?
ਨਹੀਂ, ਮੈਂ ਤੁਹਾਨੂੰ ਦੱਸਦਾ ਜੀ, ਪਹਿਲੀ ਸਰਕਾਰ ਆਈ ਹੈ ਜਿਹਨੇ ਸਰਕਾਰੀ ਸਕੂਲਾਂ ਦੀ ਬਾਉਂਡਰੀ ਵਾਲ ਵਾਸਤੇ, ਮੈਨੂੰ ਲੱਗਦਾ ਕੋਈ ਪਿੰਡ ਅਜਿਹਾ ਨਹੀਂ ਰਿਹਾ ਹੋਣਾ, ਡੀਓ ਸਾਹਿਬ ਮੇਰੇ ਨਾਲ ਬੈਠੇ ਆ, ਕਿ ਜਿਨ੍ਹਾਂ ਦੀ ਕੋਈ ਡਿਮਾਂਡ ਸੀ ਉਹ ਪੂਰੀ ਨਾ ਹੋਈ ਹੋਵੇ। ਜਿਨ੍ਹਾਂ ਨੇ ਰੂਮਸ ਦਾ ਦੱਸਿਆ ਔਰ ਸਾਡੇ ਇੱਥੇ ਗੁਰਪ੍ਰੀਤ ਸਾਹਿਬ ਬੈਠੇ ਆ, ਔਰ ਮੈਨੂੰ ਨਹੀਂ ਲੱਗਦਾ ਕਿਸੇ ਸਕੂਲ ਦੇ ਵਿੱਚ ਕਿਸੇ ਕਮਰੇ ਦੀ ਘਾਟ ਹੈ। ਇਸ ਕਰਕੇ ਠੀਕ ਹੈ, ਕੋਈ ਇੱਕ ਅੱਧਾ ਸਕੂਲ ਹੋ ਸਕਦਾ ਹੈ ਜਿਹਦੇ ਵਿੱਚ ਕੋਈ ਕਮਰੇ ਦੀ ਜਾਂ ਕਿਸੇ ਬਿਲਡਿੰਗ ਦੀ ਘਾਟ ਹੋਵੇ, ਪਰ ਅਦਰਵਾਈਜ਼ ਸਰਕਾਰੀ ਸਕੂਲਾਂ ਦੇ ਵਿੱਚ ਹੁਣ ਸਾਰਾ ਚੀਜ਼ਾਂ ਪ੍ਰੋਪਰ ਹੈਗੀਆਂ।
ਸਾਰੇ ਪੰਜਾਬ ਵਿੱਚ ਏਸੀ ਕੀਤੇ ਜਾ ਰਹੇ ਜਾਂ ਇਕੱਲੇ ਮੁਕਤਸਰ ਜ਼ਿਲ੍ਹੇ ਵਿੱਚ?
ਨਹੀਂ, ਇਹ ਸ਼ੁਰੂਆਤ ਹੈ। ਸ਼ੁਰੂਆਤ ਦੇ ਵਿੱਚ ਮੁਕਤਸਰ ਸਾਡਾ ਮੋਹਰੀ ਰਿਹਾ ਹਮੇਸ਼ਾ ਸਾਰੇ ਕੰਮਾਂ ਦੇ ਵਿੱਚ, ਤੇ ਅੱਜ ਅਸੀਂ ਪੰਜਾਬ ਦੇ ਲਈ ਸੇਧ ਬਣੇ ਆ ਔਰ ਮਾਰਗਦਰਸ਼ਕ ਬਣਿਆ ਸਾਡਾ ਮੁਕਤਸਰ ਜ਼ਿਲ੍ਹਾ, ਔਰ ਜ਼ਿਲ੍ਹੇ ਦੇ ਵਿੱਚੋਂ ਸਰਕਾਰੀ ਪ੍ਰਾਇਮਰੀ ਸਕੂਲ ਮੁਕਤਸਰ ਦਾ ਖਾਸ ਤੌਰ ਤੇ। ਔਰ ਮੈਂ ਖਾਸ ਤੌਰ ਤੇ ਵਧਾਈ ਦਿੰਦਾ ਸਾਡੇ ਐਮਐਲਏ ਜਗਦੀਪ ਸਿੰਘ ਜੀ ਕਾਕਾ ਬਰਾੜ ਜੀ ਦੇ ਉੱਦਮਾਂ ਸਦਕਾ, ਉਹਨਾਂ ਦੀ ਦੇਖ ਰੇਖ ਹੇਠਾਂ ਜਿਹੜਾ ਇੱਥੋਂ ਦਾ ਪ੍ਰਬੰਧ ਆ ਉਹ ਵੀ ਵਧੀਆ ਚੱਲ ਰਿਹਾ। ਔਰ ਖਾਸ ਤੌਰ ਤੇ ਇਸ ਸਕੂਲ ਨੂੰ ਦੇ ਸਟਾਫ ਨੂੰ ਸਾਰਿਆਂ ਨੂੰ ਵਧਾਈ ਹੈ ਜਿਨ੍ਹਾਂ ਨੇ ਪੂਰੇ ਪੰਜਾਬ ਦੇ ਵਿੱਚ ਇਹ ਪਹਿਲੀ ਵਾਰ ਪਿਰਤ ਸ਼ੁਰੂ ਕੀਤੀ ਔਰ ਇਸ ਨੂੰ ਸਾਰੇ ਪੰਜਾਬ ਦੇ ਵਿੱਚ ਲੈ ਕੇ ਜਾਵਾਂਗੇ।
Thank you.
ਜਿਸ ਤਰ੍ਹਾਂ ਦੋਦੇ ਦੀ ਗੱਲ ਕੀਤੀ, ਦੋਦਾ ਵਿੱਚ ਬਰਸਾਤ ਹੋਈ ਹੈ, ਪਾਣੀ ਖੜਾ ਰਿਹਾ ਲਗਾਤਾਰ, ਲੋਕਾਂ ਵੱਲੋਂ ਛੁੱਟੀ ਵੀ ਕੀਤੀ ਗਈ ਹੈ, ਕਿ ਉਸ ਵੇਲੇ ਵੀ ਕੋਈ ਉਪਰਾਲਾ ਕਰੋਗੇ ਕਿਤੇ?
ਦੇਖੋ, ਜਦੋਂ ਜਦੋਂ ਕੁਦਰਤੀ ਆਫਤਾਂ ਆਉਂਦੀਆਂ, ਕੁਦਰਤੀ ਆਫਤ ਦੇ ਵਿੱਚ ਤਾਂ ਵੱਡੇ ਵੱਡੇ ਪ੍ਰੋਜੈਕਟ ਫੇਲ ਹੋ ਜਾਂਦੇ ਆ, ਤਾਂ ਉਹਦੇ ਲਈ ਵੀ ਅਗਾਂਹ ਤੋਂ ਜਿਵੇਂ ਤੁਸੀਂ ਹੁਣ ਦੱਸਿਆ, ਅਸੀਂ ਚੰਗਾ ਕੰਮ ਕਰਨ ਦੇ ਲਈ ਜਾਂ ਉੱਥੋਂ ਜਿਹੜੀ ਸਮੱਸਿਆ ਆ ਰਹੀ ਹੈ ਉਹਨੂੰ ਦੂਰ ਕਰਨ ਦੇ ਲਈ ਉਪਰਾਲਾ ਕਰਾਂਗੇ।
ਸਰ, ਮੁਕਤਸਰ ਦਾ ਇੱਕ ਸਕੂਲ ਹੈ ਡੀਪੀਐਸ 18, ਸਭ ਤੋਂ ਛੋਟਾ ਸਕੂਲ ਹੈ, ਉਹਦੇ ਬੱਚਾ ਕੋਈ 170 ਬੱਚੇ।
ਹੈ ਸਰ ਉਸ ਕਿਸੇ ਦਿਨ ਤੁਸੀਂ ਵਿਜ਼ਿਟ ਕਰਕੇ ਆਇਓ, BPO sir ਨੂੰ ਸਭ ਨੂੰ ਪਤਾ ਹੈ।
ਬਸ ਬੱਚਿਓ, ਜਿਵੇਂ ਤੁਸੀਂ ਸਹਿਯੋਗ ਦਿੱਤਾ ਹੈ, ਸਿਰਫ 5 ਮਿੰਟ ਹੋਰ ਹੈ। ਬਾਬੂ ਸੁਭਾਸ਼ ਚੰਦਰ ਜੀ, ਸੋਹਰਾ ਸਾਹਿਬ, ਮੈਡਮ ਮੋਨਿਕਾ ਸੇਤੀਆ। ਕਿੰਨਾ ਮਾਣ ਹੁੰਦਾ ਹੈ ਜਦੋਂ ਆਪਣੀ ਨੂੰਹ ਧੀ ਦਾ ਨਾਂ ਨਾਲ ਲੱਗਦਾ ਹੈ, ਬਈ ਕਿੰਨੇ ਸਨਮਾਨ ਵਾਲੀ ਗੱਲ ਹੁੰਦੀ ਹੈ। ਔਰ ਉਦੋਂ ਵੱਡੇ ਸਨਮਾਨ ਵਾਲੀ ਗੱਲ ਇਹ ਹੈ ਕਿ ਆਪਾਂ ਉਹਨਾਂ ਬੱਚਿਆਂ ਦਾ ਭਲਾ ਕੀਤਾ ਜਿਨ੍ਹਾਂ ਨੂੰ ਕੋਈ ਨਹੀਂ ਪੁੱਛਦਾ, ਸਿਰਫ ਸਰਕਾਰਾਂ ਹੀ ਪੁੱਛਦੀਆਂ ਜਾਂ ਅਧਿਆਪਕ ਪੁੱਛਦੇ ਹੈ। ਇਸ ਤੋਂ ਬਾਅਦ ਰਮਿੰਦਰਜੀਤ ਸਿੰਘ ਜੀ ਬੇਦੀ SDO ਸਾਹਿਬ, ਪਰ ਉਹ ਆਪਣੇ ਦਫ਼ਤਰੀ ਕੰਮ 'ਚ ਬਿਜ਼ੀ ਹੋਣ ਕਰਕੇ ਨਹੀਂ, ਉਹਨਾਂ ਦੇ ਮੈਡਮ ਪਰਮਜੀਤ ਕੌਰ ਜੀ, ਕਿਉਂਕਿ ਬੇਦੀ ਸਾਹਿਬ ਦਾ ਤਾਂ ਨਾਂ ਹੀ ਹੈ, ਦਿੱਤਾ ਤਾਂ ਮੈਡਮ ਦੇ ਕਹੀ ਤੇ ਹੈ ਵੈਸੇ। ਧੰਨਵਾਦ ਜੀ ਬਹੁਤ ਬਹੁਤ, ਪਰਮਜੀਤ ਕੌਰ ਮੈਡਮ ਜੀ ਦਾ ਬਹੁਤ ਧੰਨਵਾਦ। ਰਮਿੰਦਰਜੀਤ ਸਿੰਘ ਬੇਦੀ ਜੀ ਦੇ ਸਨਮਾਨ ਤੋਂ ਬਾਅਦ ਮੈਡਮ ਸੁਮਨ ਜੀ, ਮੈਡਮ ਸੁਮਨ। ਦੇਖੋ ਜੀ, ਮੈਨੂੰ ਟੀਚਰ ਸਾਹਿਬਾਨਾਂ ਦੇ ਨਾਂ ਨਹੀਂ ਪਤਾ, ਪਲੀਜ਼ ਨਾਂ ਪਤਾ ਹੈ, ਉਹਨਾਂ ਦੇ ਬਾਰੇ ਨਹੀਂ ਪਤਾ, ਪਲੀਜ਼ ਨੇੜੇ ਆਈ ਚੱਲੋ, ਤੁਹਾਨੂੰ ਖੁਦ ਪਤਾ ਵੀ ਕਿਹਦਾ ਕਿਹਦਾ ਸਨਮਾਨ ਹੋਣਾ ਹੈ। ਮੈਡਮ ਸੁਮਨ ਜੀ, ਮੈਡਮ ਵਿਸ਼ੂ ਜੀ, ਵਿਸ਼ੂ ਜੀ, ਹਾਂਜੀ, ਮੈਡਮ ਵਿਸ਼ੂ ਜੀ। ਉਸ ਤੋਂ ਬਾਅਦ ਮੈਡਮ ਮੀਨਾਕਸ਼ੀ ਜੀ, ਮੀਨਾਕਸ਼ੀ ਮੈਡਮ, ਮੀਨਾਕਸ਼ੀ ਮੈਡਮ, ਪ੍ਰਭਜੋਤ ਕੌਰ ਜੀ, ਮੈਡਮ ਪ੍ਰਭਜੋਤ ਕੌਰ, ਮੈਡਮ ਸੌਰੀ ਸਰ ਗੁਰਚਰਨ ਸਿੰਘ ਜੀ, ਇਸ ਪ੍ਰੋਗਰਾਮ ਦੇ ਪ੍ਰੋਜੈਕਟ ਇੰਚਾਰਜ, ਜਿਨ੍ਹਾਂ ਨੇ ਬਹੁਤ ਚਿਰ ਪੜ੍ਹੋ ਪੰਜਾਬ ਤੇ ਹੋਰ ਪ੍ਰੋਜੈਕਟਾਂ ਦੇ ਵਿੱਚ ਆਪਣੀ ਸੇਵਾ ਦਿੱਤੀ ਹੈ, ਗੁਰਚਰਨ ਸਿੰਘ ਜੀ ਭੌਣ। ਬੜਾ ਪਿਆਰ ਲੱਗਦਾ ਨਾ, ਹਟ ਜਾਓ ਯਾਰ ਅਗਲੇ ਦਿਨ। ਪ੍ਰਭਜੋਤ ਕੌਰ, ਗੁਰਚਰਨ ਸਿੰਘ, ਹਾਂਜੀ, ਨਵਦੀਪ ਅਹੂਜਾ ਜੀ, ਜਿਹੜੇ ਕਿ ਸਕੂਲ ਮੁਖੀ ਨੇ ਬਸਤੀ ਟਿੱਬੀ ਸਾਹਿਬ ਸਕੂਲ ਦੇ, ਨਵਦੀਪ ਅਹੂਜਾ ਜੀ। ਜਿੰਨਾ ਚਿਰ ਨਵਦੀਪ ਜੀ ਆਉਂਦੇ ਆ, ਓਨਾ ਚਿਰ ਮੈਂ ਬੇਨਤੀ ਕਰਦਾ ਹਾਂ, ਸਕੂਲ ਵੱਲੋਂ ਇੱਕ ਸਨਮਾਨ ਚਿੰਨ੍ਹ ਕੌਣੀ ਸਾਹਿਬ ਨੂੰ ਦਿੱਤਾ ਜਾਣਾ ਹੈ। ਸੁਖਜਿੰਦਰ ਸਿੰਘ ਜੀ ਕੌਣੀ, ਮਹਿਮਾਨ ਖਸੂਸੀ ਅੱਜ ਦੇ ਪ੍ਰੋਗਰਾਮ ਦੇ, ਚੇਅਰਮੈਨ ਜ਼ਿਲ੍ਹਾ ਯੋਜਨਾ ਬੋਰਡ।
ਸਟਾਫ ਨੂੰ ਬੇਨਤੀ ਸੀ ਪਲੀਜ਼ ਨਾਲ ਹੋ ਜਾਂਦੇ। ਆਜੋ ਮੈਡਮ, ਨਾਲ ਆਜੋ ਜੀ ਪਲੀਜ਼, ਚੇਅਰਮੈਨ ਸਾਹਿਬ ਦੇ ਨਾਲ ਫੋਟੋ ਹੋ ਜੂਗੀ। ਪਲੀਜ਼ ਨਾਲ ਆਜੋ ਜੀ, ਸਨਮਾਨ ਜ਼ਰੂਰੀ ਸੀ ਨਾਲ ਤੁਹਾਡੀ। ਬੱਚਿਓ ਪਲੀਜ਼ ਬੈਠੋ, ਸਿਰਫ 5 ਮਿੰਟ ਹੋਰ ਹੈ। ਹਾਂਜੀ, ਪਰਲੇ ਪਾਸੇ ਵੀ ਹੋ ਜਾਓ ਦੋ ਮੈਡਮ ਹੋਰ ਜੀ, ਪਲੀਜ਼ ਨਾਲ ਖੜੋ ਜੀ ਮੈਡਮ। ਹਾਂਜੀ, ਇਸੇ ਤਰ੍ਹਾਂ ਮੈਡਮ ਨੂੰ ਨਾਲ ਦੇ ਸਕਦੇ ਹੋ ਜੀ ਸਟਾਫ ਦੇ ਵੱਲੋਂ ਸਾਡੇ।